ਅੱਛਾ, ਅ, ਆਪਾਂ ਕਹਿੰਦੇ ਹਾਂ ਕਿ ਪੰਜਾਬੀ ਸਿਨੇਮਾ ਦੇ ਵਿੱਚ ਨਾ ਕਾਮੇਡੀ ਫਿਲਮਾਂ ਬਣਦੀਆਂ ਕਿਉਂ ਨੇ, ਕੀ ਕਹਿਣਾ ਚਾਹੋਗੇ?
ਜੀ ਭਾਜੀ, ਬੇਸਿਕਲੀ ਨਾ ਅਹ, ਜਿਵੇਂ ਅਸੀਂ ਨਾ ਪਿਛਲੇ ਅਸੀਂ ਹਫ਼ਤਾ ਕੁ ਪਹਿਲਾਂ ਸਮੀਪ ਭਾਜੀ ਨੇ ਇੱਕ ਚੀਜ਼ ਦਾ ਆਨਸਰ ਕਰਿਆ ਸੀ ਵੀ comedy is a serious job. Comedy ਹਸਾਉਣਾ ਕਿਸੇ ਨੂੰ is like most difficult thing. ਤੇ ਬਟ ਆਪਣੇ ਪੰਜਾਬ ਵਾਲਿਆਂ ਲਈ ਜਿਹੜੇ ਆਪਦੇ ਵਧੀਆ ਰਾਈਟਰਸ ਨੇ, ਬੇਸ਼ੱਕ ਅੰਬਰ ਭਾਜੀ ਨੇ, ਰਾਕੇਸ਼ ਧਵਨ, ਜਗਦੀਪ, ਸਾਰੇ ਰਾਈਟਰਸ ਜਿਹੜੇ ਪੰਜਾਬ ਦੇ ਵਨ ਆਫ the best ਨੇ, ਤੇ ਉਹਨਾਂ ਉਹ ਵਧੀਆ ਲਿਖਦੇ ਆ। ਤੇ ਬਾਕੀ ਅੰਬਰ ਭਾਜੀ ਖਾਸ ਤੌਰ ਤੇ ਉਹਨਾਂ ਦਾ ਮਤਲਬ ਟਾਈਮਿੰਗ ਸਾਰੀਆਂ ਚੀਜ਼ਾਂ ਬਹੁਤ ਵਧੀਆ ਨੇ। ਹਾਰਡ ਹੈ ਜੌਬ ਚੰਗੀ ਕਾਮੇਡੀ ਫਿਲਮ ਬਣਾਉਣਾ, ਬਟ ਮੇਰੇ ਪੁਆਇੰਟ ਆਫ View ਤੋਂ ਲੋਕ ਰਿਲੇਟ ਕਰਦੇ ਨੇ ਜਿਹੜੀ ਚੀਜ਼ ਨਾਲ, ਜਿਹੜੀ ਕਾਮੇਡੀ ਨਾਲ। ਨਿੱਕਾ ਜਿਹਾ ਦਾ ਨਿੱਕਾ ਜੈਲਦਾਰ ਹਿੱਟ ਹੋਣ ਦਾ ਰੀਜ਼ਨ ਸੀ ਮਾਤਾ ਜੀ ਉਹਨਾਂ ਦਾ ਜਿਹੜਾ ਕਰੈਕਟਰ ਸੀਗਾ ਬੀਬੀ ਉਹਨਾਂ ਦਾ। ਉੱਦਾਂ ਦੀਆਂ ਬੀਬੀਆਂ ਆਪਾਂ ਮਤਲਬ ਦੇਖਦੇ ਹਾਂ ਪਿੰਡਾਂ 'ਚ ਕਈ ਹੁੰਦੀਆਂ, ਡੋਮੀਨੇਟਿੰਗ ਲੇਡੀਜ਼ ਹੁੰਦੀਆਂ ਜਿਹੜੀਆਂ ਮਤਲਬ ਆਪਦੇ ਬਜ਼ੁਰਗਾਂ ਨੂੰ ਵੀ ਝਾੜ ਦਿੰਦੀਆਂ, ਆਪਦੇ ਮਤਲਬ ਘਰ ਵਾਲਿਆਂ ਨੂੰ ਵੀ, ਦਾਦਿਆਂ ਨੂੰ ਜੇ ਕਹਿ ਲਈਏ ਆਪਾਂ। ਤੇ ਇਸ ਫਿਲਮ ਦੇ ਵਿੱਚ ਵੀ ਜਿਵੇਂ ਨਿਮਰਤ ਦਾ ਕਰੈਕਟਰ ਆ ਬੇਸ਼ੱਕ, ਜਾਂ ਸਰਗੁਣ ਦਾ ਕਰੈਕਟਰ ਆ, ਤੇ ਜਾਂ ਰਿਸ਼ੀ ਮੈਮ ਵੀ ਨੇ, ਸੋ ਇਹ ਚੀਜ਼ਾਂ ਰਿਲੇਟੇਬਲ ਨੇ। ਇੱਦਾਂ ਦੀਆਂ ਮਾਈਆਂ, ਭੂਆ, ਮੰਮੀਆਂ ਸਾਡੀਆਂ, ਉਹ ਇੱਦਾਂ ਬੋਲਦੇ, ਤੇਰਾ ਬੇੜਾ ਬਹਿ ਜੇ ਜੇ, ਉਹ ਤੋਂ ਲੋਕ ਰਿਲੇਟ ਕਰਦੇ ਆ ਉਹਨਾਂ ਚੀਜ਼ਾਂ ਨਾਲ ਨਾ। ਲੋਕਾਂ ਨੂੰ ਆਪੋ ਆਪਣੀਆਂ ਚੀਜ਼ਾਂ ਤੇ ਵੇਖੀਆਂ ਵੇਖੀਆਂ ਲੱਗਦੀਆਂ ਨੇ। ਜਦੋਂ ਵੇਖੀਆਂ ਵੇਖੀਆਂ ਚੀਜ਼ਾਂ ਹੋਣ ਤੇ ਬਸ ਉਹਦੀ ਮਤਲਬ ਜਿਹੜੀ ਫਿਲਮ 'ਚ ਇੱਕ ਕੰਡੀਸ਼ਨਸ ਹੁੰਦੀਆਂ ਨੇ ਜਾਂ ਫਿਲਮ ਜਿਹੜੀਆਂ ਸਿਚੁਏਸ਼ਨਸ ਬਣਦੀਆਂ ਨੇ, ਉਹ ਲੋਕੀ ਰਿਲੇਟ ਕਰਦੇ ਆ ਤੇ ਉਹ 'ਚੋਂ ਕਾਮੇਡੀ ਵਧੀਆ ਪੈਦਾ ਹੁੰਦੀ ਹੈ। ਤੇ ਨਾਲੇ ਐਂਡ ਆਫ ਦੀ ਡੇ ਭਾਜੀ ਸੱਚੀ ਲੋੜ ਆ ਰਾਈਟ now ਇੱਕ ਕਾਮੇਡੀ ਫਿਲਮ ਆਉਣ ਦੀ। ਮਤਲਬ ਬਣਦੀਆਂ ਬਹੁਤ ਨੇ, ਅਸੀਂ ਵੀ ਬਹੁਤ ਬਣਾਈਆਂ, ਮੇਰੀਆਂ ਹੀ ਚਾਰ ਕਾਮੇਡੀ ਨੇ ਜਿਹੜੀਆਂ ਇਸ ਸਾਲ ਨੇ, ਤੇ ਪਰ ਅਜੇ ਰਾਈਟ now ਨਾ ਜਿੰਨਾ ਮਤਲਬ ਟੈਂਸ ਮਾਹੌਲ ਚੱਲੀ ਜਾਂਦਾ, I think so ਇੱਕ ਚੰਗੀ ਕਾਮੇਡੀ ਫਿਲਮ ਆਊਗੀ ਤੇ ਲੋਕੀ ਥੋੜੇ ਸਟ੍ਰੈਸ ਫ੍ਰੀ ਹੋਣਗੇ।
ਜੀ।
ਮੈਂ ਵੀ ਇੱਕ ਚੀਜ਼ ਐਡ ਕਰਨਾ ਚਾਹੁੰਦਾ। ਤੁਸੀਂ ਕਿਹਾ ਸੀ ਵੀ ਕਾਮੇਡੀ ਫਿਲਮਾਂ ਕਿਉਂ ਜ਼ਿਆਦਾ ਚੱਲਦੀਆਂ, ਉਹਦਾ ਰੀਜ਼ਨ ਇਹ ਵੀ ਹੋ ਸਕਦਾ ਕਿ ਜਿਹੜੀ ਮੋਸਟਲੀ ਲਾਈਫ ਸਾਰਿਆਂ ਦੀ ਸਟ੍ਰੈਸਫੁਲ ਹੁੰਦੀ ਆ ਤੇ ਬੰਦਾ ਜਿਹੜਾ ਸਿਨੇਮਾ ਉਹਨੂੰ ਐਂਟਰਟੇਨਮੈਂਟ ਦਾ ਇੱਕ ਸੋਰਸ ਸਮਝਦਾ ਕਿ ਉਹ ਲਾਈਫ ਦੇ ਅੰਦਰ ਸਟ੍ਰੈਸ ਆ, ਚਲੋ ਹੁਣ ਦੋ ਘੰਟੇ ਆਪਾਂ ਜਾ ਕੇ ਇੰਜੋਏ ਕਰੀਏ, ਹੱਸੀਏ। ਜੇ ਉੱਥੇ ਜਾ ਕੇ ਵੀ ਦੋ ਘੰਟੇ ਰੋਣਾ ਹੀ ਆ ਤਾਂ ਤਾਂ ਬਾਕੀ ਬਾਈ ਘੰਟੇ ਵੀ ਰੋ ਰਹੇ ਆ, ਪਹਿਲੀ ਗੱਲ। ਦੂਜੀ ਗੱਲ, ਪੰਜਾਬ ਟ੍ਰੈਜਡੀਜ਼ ਨਾਲ ਜਾਂ ਤਾਂ ਸੰਤਾਲੀ ਨਾਲ ਰਿਲੇਟ ਕਰਦਾ ਜਾਂ ਚੁਰਾਸੀ ਨਾਲ। ਬਹੁਤ ਮੁਸ਼ਕਿਲ ਆ ਕਿਸੇ ਚੀਜ਼ ਕੋਈ ਟ੍ਰੈਜਡੀ ਰਿਲੇਟੇਬਲ ਬਣਾਉਣ ਲਈ ਪੰਜਾਬ ਦੇ ਅੰਦਰ ਸਤਾਸੀ, ਚੁਰਾਸੀ ਤੇ ਸੰਤਾਲੀ ਨੂੰ ਛੱਡ ਕੇ। ਜੇ ਆਪਾਂ ਐਗਜ਼ਾਮਪਲ ਵੀ ਦੇਖੀਏ, ਸ਼ਾਇਦ ਕਿਸਮਤ ਕਿਸਮਤ ਇੱਕ ਐਗਜ਼ਾਮਪਲ ਆ ਜਿੱਥੇ ਤੁਸੀਂ ਕਨੈਕਟ ਕਰਵਾ ਸਕੇ ਇੱਕ ਟ੍ਰੈਜਡੀ ਦੇ ਨਾਲ, ਅਦਰਵਾਈਜ਼ ਬਹੁਤ ਡਿਫਿਕਲਟ ਆ।
ਜੀ।
ਤੁਸੀਂ ਚੁਰਾਸੀ ਤੇ ਫਿਲਮ ਬਣਾਓ, ਇਮੀਡੀਏਟ ਕਨੈਕਟ, ਸੰਤਾਲੀ ਤੇ ਫਿਲਮ ਬਣਾਓ, ਇਮੀਡੀਏਟ ਕਨੈਕਟ, ਜੇ ਤੁਸੀਂ ਟ੍ਰੈਜਡੀ ਜਾਂ ਡਰਾਮਾ ਬਣਾਉਣਾ।
ਨਹੀਂ ਫਿਲਮਾਂ ਹਾਂ ਜਿੱਦਾਂ ਭਾਜੀ ਬਣੀਆਂ, ਜਿਵੇਂ ਸਿਨੇਮਾ ਦੇ ਵਿੱਚ ਜਿਵੇਂ ਗਿੱਪੀ ਭਾਜੀ ਨੇ ਅਰਦਾਸ ਫਿਲਮ ਬਣਾਈ, ਉਹਦੇ ਨਾਲ ਵੀ ਹਨਾ ਜਿਵੇਂ ਮਤਲਬ ਜਿਹੜੀਆਂ ਇਮੋਸ਼ਨਲ ਹੁੰਦੀਆਂ ਨੇ, ਤੇ ਵੀ ਆਰ ਲੱਕੀ ਇਨਫ ਕਿ ਸਾਡਾ ਸਿਨੇਮਾ ਹੁਣ day by day day by day ਬੜਾ ਵਧੀਆ ਗਰੋ ਕਰ ਰਿਹਾ।
ਅਦਰ
ਗੁਰੂ ਨਾਨਕ ਜਹਾਜ਼ ਵੀ ਦੇਖੀ ਆ, ਉਹ ਵੀ ਬਹੁਤ ਵੱਡਾ ਅਟੈਂਪਟ ਸੀਗਾ, ਰਾਈਟ?
ਜੀ ਜੀ
ਸੋ I think ਆਪਣਾ ਜਿਹੜੇ ਮਤਲਬ ਹਰ ਹਰ ਮਤਲਬ ਜਿਵੇਂ ਫੋਰ ਐਗਜ਼ਾਮਪਲ ਮੈਨੂੰ ਥੋੜ੍ਹੀ ਜਿਹੀ ਕਾਮੇਡੀ ਔਰ ਰੋਮਾਂਟਿਕ ਇਮੋਸ਼ਨਲ ਇੱਦਾਂ ਦੀਆਂ ਫਿਲਮਾਂ ਕਰਨੀਆਂ ਜ਼ਿਆਦਾ ਚੰਗੀਆਂ ਲੱਗਦੀਆਂ ਨੇ, ਈਜ਼ੀ ਲੱਗਦੀਆਂ ਬੇਸਿਕਲੀ ਹਨਾ।
ਤੇ ਉਹ ਮਤਲਬ ਐਵਰੀਡੇ ਜੌਬ ਟਾਈਪ ਲੱਗਦੀ ਹੈ ਮੈਨੂੰ। ਤੇ ਜਿਵੇਂ ਹੁਣ ਜਿਵੇਂ ਜੇ ਰੰਧਾਵਾ ਆ, ਉਹ ਐਕਸ਼ਨ ਫਿਲਮਾਂ ਕਰਦਾ, ਉਹਨੂੰ ਉਹ ਮੈਨੂੰ ਐਂ ਲੱਗਦਾ ਵੀ ਹਰ ਸਿਨੇਮਾ ਬਣ ਰਿਹਾ ਪੰਜਾਬ ਦੇ ਵਿੱਚ। ਜਿਸ ਜਿਸ ਕਿਸੇ ਨੇ ਜੋ ਕੋਈ ਵੀ ਸਿਨੇਮਾ ਦੇਖਣਾ ਚਾਹੁੰਦਾ, ਉਹ ਮਹਾਰਾਜ ਦੀ ਕਿਰਪਾ ਨਾਲ ਹੁਣ ਸਾਰੀਆਂ ਚੀਜ਼ਾਂ day by day day by day ਬਣਦੀਆਂ ਪਈਆਂ ਨੇ, ਰਾਈਟ? ਤੇ ਜੇ ਰੰਧਾਵਾ ਬਣਾ ਰਿਹਾ, ਦੇਵ ਖਰੋੜ ਭਾਜੀ ਬਣਾ ਰਹੇ ਨੇ ਕਾਮੇਡੀ ਫਿਲਮਾਂ, ਜੇ ਮੇਰੇ ਹਿੱਸੇ ਆਈਆਂ ਜਾਂ ਗਿੱਪੀ ਬਾਈ ਉਹਨਾਂ ਦੇ, ਅਮਰਿੰਦਰ ਭਾਜੀ ਕਰ ਰਹੇ ਨੇ, ਦਲਜੀਤ ਭਾਜੀ ਵੀ ਕਰ ਰਹੇ ਨੇ, ਤੇ ਦਲਜੀਤ ਭਾਜੀ ਸੀਰੀਅਸ ਫਿਲਮਾਂ ਵੀ ਕਰ ਰਹੇ ਨੇ। ਸੋ ਸਾਰਾ ਸਿਨੇਮਾ I think so ਕਈ ਵਾਰੀ ਹੋ ਜਾਂਦਾ ਵੀ ਲੇਟ ਹੋ ਜਾਈਏ, ਛੇ ਛੇ ਮਹੀਨੇ, ਅੱਠ ਮਹੀਨੇ, ਸਾਲ ਕੋਈ ਚੀਜ਼ ਲੇਟ ਹੋ ਜਾਏ, ਬਟ ਬਣਦੀਆਂ ਪਈਆਂ ਸਾਰੀਆਂ। ਹੋਪਫੁਲੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ would have been way better, ਹੋਰ ਚੀਜ਼ਾਂ ਹੋ ਜਾਣ ਹੋ ਜਾਣਗੀਆਂ।
ਬਿਲਕੁਲ ਸਰ, ਤੇ ਮੈਨੂੰ ਲੱਗਦਾ ਜਿੱਦਾਂ ਤੁਸੀਂ ਸਾਰੇ ਆਰਟਿਸਟ ਦਾ ਨਾਮ ਲਿਆ, ਤੇ ਜੇ ਅਸੀਂ ਕਾਮੇਡੀ ਫਿਲਮਾਂ ਦੇ ਨਾਂ ਦੇ ਅ, ਗੱਲ ਕਰਦੇ ਹਾਂ ਤਾਂ ਆਰਟਿਸਟ ਜੇ ਸਭ ਤੋਂ ਜ਼ਿਆਦਾ ਕੋਈ ਤੁਹਾਡੇ ਨਾਲ ਰਿਲੇਟ ਕਰਦਾ ਤਾਂ ਤੁਸੀਂ ਹੋ ਜਿਹਦੇ ਨਾਲ ਲੋਕ ਰਿਲੇਟ ਕਰਦੇ ਨੇ ਕਿ ਕਾਮੇਡੀ ਫਿਲਮ ਜੇ ਇਸ ਟਾਈਪ ਦੀ ਬਣਦੀ ਹੈ ਤਾਂ ਐਮੀ ਦਾ ਨਾਮ ਮੇਰੇ ਖਿਆਲ ਨਾਲ ਸਭ ਤੋਂ ਪਹਿਲਾਂ ਆਉਂਦਾ।
ਹਾਂਜੀ, ਮੈਂ ਬੇਸਿਕਲੀ ਮੇਰੀ ਝੋਲੀ ਵੀ ਚੰਗੀਆਂ ਫਿਲਮਾਂ ਪਈਆਂ ਜੀ। ਮੈਂ ਜੇ ਆਪਣੀ ਮਤਲਬ ਸਕਸੈਸ ਰੇਸ਼ੋ ਕਾਊਂਟ ਕਰਾਂ ਤੇ ਮੇਰੇ ਜ਼ਿਆਦਾ ਫਿਲਮਾਂ ਜਿਹੜੀਆਂ ਕਾਮੇਡੀ ਚੱਲੀਆਂ ਨੇ ਮੇਰੀ ਲਾਈਫ ਦੇ ਵਿੱਚ, ਹੈ ਨਾ। ਬਟ ਇਹ ਤਾਂ ਨਹੀਂ ਕਿ ਮੈਂ ਅਟੈਂਪਟ ਨਹੀਂ ਕੀਤੇ। ਮੈਂ ਹਰਜੀਤਾ ਵੀ ਕੀਤੀ ਸੀਗੀ, ਤੇ ਉਸ ਤੋਂ ਬਾਅਦ ਜੇ ਕਿਸਮਤ ਦੇਖੀਏ ਤਾਂ ਉਹ ਚਲੋ ਸੀਰੀਅਸ ਫਿਲਮ ਸੀ, ਸੁਫਨਾ ਵੀ kind of emotional serious film ਸੀ, ਤੇ ਉਸ ਤੋਂ ਬਾਅਦ ਸਾਹਿਬ ਬਹਾਦਰ ਵੀ ਵਿੱਚ ਕੀਤੀ ਸੀਗੀ, ਤੇ ਵਿੱਚ ਮੋੜ ਵੀ ਲਾ ਲਓ ਜਾਂ ਮਤਲਬ ਕਾਫੀ ਫਿਲਮਾਂ ਇੱਦਾਂ ਦੀਆਂ ਜਿਹੜੀਆਂ ਮਤਲਬ ਮੈਂ ਜਿਵੇਂ ਕਹਿੰਦੇ ਅੱਡੀਆਂ ਚੁੱਕ ਕੇ ਫਾਹ ਲਿਆ, ਮੈਂ ਕੀਤੀਆਂ ਚੀਜ਼ਾਂ, ਤੇ ਕਿਤੇ ਇੱਕ ਸਕਸੈਸਫੁਲ ਰਹੀਆਂ, ਕਿਤੇ ਇੱਕ, ਬਟ ਇੱਦਾਂ ਨਹੀਂ ਗਾ ਕਿ ਅਸੀਂ ਨਹੀਂ ਕਰਾਂਗੇ, ਕਰਦੇ ਰਵਾਂਗੇ। ਤੇ ਬਾਬਾ ਸੁੱਖ ਰੇ ਸੁੱਖ ਰੱਖੇ ਕਿ ਵਧੀਆ ਸਬਜੈਕਟ ਚੂਜ਼ ਕਰੀਏ ਤੇ day by day day by day ਹੌਲੀ ਹੌਲੀ ਗਰੋ ਕਰਾਂਗੇ, ਜੇ ਮਹਾਰਾਜ ਕਿਰਪਾ ਕਰਨਗੇ ਹੌਲੀ ਹੌਲੀ ਆਪੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।